ਨਮਸਕਾਰ, ਮੈਂ ਨੀਤੂ ਸ਼ਰਮਾ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਾਂ। ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਵਿੱਚ ਪੈਂਦੇ ਪਿੰਡ ਖੁਰਾਲਗੜ੍ਹ ਸਾਹਿਬ ਵਿਖੇ ਮਹਾਰਾਸ਼ਟਰ ਤੋਂ ਆਏ ਇੱਕ ਵਿਅਕਤੀ ਦੀ ਕਰੋਨਾ ਪੋਜ਼ਿਟਿਵ ਰਿਪੋਰਟ ਆਉਣ ਤੋਂ ਬਾਅਦ ਉਸ ਮਰੀਜ਼ ਦੇ ਨੇੜਲੇ ਲੋਕਾਂ ਦੇ ਸ਼ੱਕ ਦੇ ਆਧਾਰ ਦੇ ਉੱਤੇ ਟੈਸਟ ਕਰਨ ਦੇ ਲਈ ਸੈਂਪਲ ਕਲੈਕਸ਼ਨ ਦੀ ਜਦੋਂ ਟੀਮ, ਸਿਹਤ ਵਿਭਾਗ ਦੀ ਟੀਮ ਉਹਨਾਂ ਦੇ ਪਿੰਡ ਪਹੁੰਚੀ ਤਾਂ ਉਹਨਾਂ ਦੇ ਨੇੜਲੇ ਪਰਿਵਾਰਿਕ ਮੈਂਬਰਾਂ ਨੇ ਟੈਸਟ ਕਰਾਉਣ ਤੋਂ ਇਨਕਾਰ ਕਰ ਦਿੱਤਾ। ਪਰਿਵਾਰਿਕ ਮੈਂਬਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਸਿਹਤ ਵਿਭਾਗ ਦੀ ਟੀਮ ਦੇ ਨਾਲ ਕਾਫੀ ਬਹਿਸ ਭਸਈਆ ਕੀਤਾ ਗਿਆ। ਸਿਹਤ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਫੀ ਮਿੰਨਤਾਂ ਤਰਲੇ ਕੀਤੇ ਗਏ। ਉਹਨਾਂ ਦੀਆਂ ਮਿੰਨਤਾਂ ਤੋਂ ਬਾਅਦ ਉਹ ਇਹ ਟੈਸਟ ਕਰਾਉਣ ਨੂੰ ਰਾਜੀ ਹੋ ਗਏ। ਇਸੇ ਤਰ੍ਹਾਂ ਸਾਡੇ ਵੱਲੋਂ ਹੋਰ ਵੀ ਤਰੋ ਤਾਜ਼ਾ ਖਬਰਾਂ ਦੇ ਨਾਲ ਤੁਹਾਨੂੰ ਜਾਣੂ ਕਰਾਉਂਦੇ ਰਵਾਂਗੇ। ਹੇਮੂ ਬੈਂਸ ਦੇ ਨਾਲ ਨੀਤੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਜੈ ਹਿੰਦ।
ਭੈਣ ਜੀ, ਮੈਂ ਇਹ ਗੱਲ ਕਹਿਣਾ ਵੀ ਮੇਰੀ ਇੱਕ ਭੈਣ ਤੌਰ ਤੇ ਗੱਲ ਸੁਣ ਸਕਦੀ, ਸਾਰਾ ਪਿੰਡ ਛੱਡ, ਪਿੰਡ ਨੂੰ ਜੋ ਮਰਜ਼ੀ ਹੋ ਜੇ, ਇੱਕ ਮੈਂ ਇੱਕ ਬ੍ਰਦਰ ਤੌਰ ਤੇ ਮੈਨੂੰ ਮੰਨ ਕੇ ਮੇਰੀ ਗੱਲ ਸੁਣ ਲੈ, ਮੇਰੀ ਬੇਨਤੀ ਸੁਣ ਲੈ, ਬਹੁਤ ਵਧੀਆ ਰਹੇਗੀ। ਹੁਣ ਸਿੰਪਲ ਹੋ ਜਾਣਾ, ਪੰਜ ਦਸ ਮਿੰਟ ਲੱਗਣੇ ਆ। ਮੁੜ ਕੇ ਪਰਸੋਂ ਤੇਰਾ ਰਿਜ਼ਲਟ ਆ ਜਾਣਾ। ਮਹਾਰਾਜ ਨੈਗੇਟਿਵ ਕਰੇ ਪ੍ਰਮਾਤਮਾ ਤੇ ਤੂੰ ਖੁੱਲੀ ਹੋ ਕੇ ਜਿੱਦਾਂ ਮਰਜ਼ੀ, ਫਿਰ ਤੇਰੇ ਬੋਝ ਖਤਮ ਹੋ ਜੀ। ਮੰਨੀ ਦਾ ਕਹਿਣਾ ਜਿੱਦ ਨਹੀਂ ਕਰੀਦੀ ਤੇ ਬਾਪੂ ਬਜ਼ੁਰਗ ਹੈ। ਓਏ ਅਸੀਂ ਕਹਿੰਦੇ ਵੀ ਰੱਬ, ਅਸੀਂ ਕਹਿੰਦੇ ਪ੍ਰਮਾਤਮਾ ਠੀਕ ਕਰੇ ਸਾਰਿਆਂ ਨੂੰ। ਬਾਪੂ ਥੋੜ੍ਹਾ ਜਿਹਾ ਬਜ਼ੁਰਗ ਹੈ, ਉਹਦੇ ਨਾਲ ਆਪਾਂ ਬਹਿਸ ਨਹੀਂ ਕਰ ਸਕਦੇ, ਬਾਅਦ ਮੈਂ ਕਰ ਲੈਣਾ ਗੱਲ ਉਹਦੇ ਨਾਲ। ਪੈਂਹਠ ਸਾਲ ਦੇ ਇਹਨਾਂ ਦਾ ਕੀ ਵਿਗੜਨਾ, ਜਿਹੜੇ ਫੁੱਲ ਖੇਡਦੇ ਆ ਜਿਹੜੇ, ਉਹਨਾਂ ਦਾ ਕੀ ਬਣੂ? ਕਿਉਂ ਜ਼ੁਲਮ ਕਰਨ ਦੇ ਹੋ ਤੁਸੀਂ? ਕੋਈ ਪੈਸਾ ਨਹੀਂ ਲੱਗਣਾ, ਕੁਝ ਨਹੀਂ ਹੋਣਾ, ਸਿੰਪਲ ਲੈਣਾ ਆਰਾਮ ਨਾਲ। ਪਰਸੋਂ ਤੁਹਾਡੀ ਰਿਪੋਰਟ ਆ ਜਾਣੀ, ਜਿਹੜੀ ਨੈਗੇਟਿਵ ਆ ਕੋਈ ਜੋ ਮਰਜ਼ੀ ਚੌੜਾ ਹੋ ਕੇ ਫਿਰੇ। ਆਓ ਮੇਰਾ ਵੀਰ, ਆ ਜਾਓ, ਆਪਾਂ ਪਿਆਰ ਨਾਲ ਉਹਨੂੰ ਦੱਸ ਦਿੰਦੇ ਆ, ਨਹੀਂ ਤੇ ਫਿਰ ਐਸਐਚਓ ਸਾਹਿਬ, ਡਿਪਟੀ ਸਾਹਿਬ ਆ ਰਹੇ, ਠੀਕ ਆ।
ਆਵਾਂਗੇ ਹੁਣ।
ਉਹ ਅਸੀਂ ਤੁਹਾਨੂੰ ਪਿਆਰ ਨਾਲ ਕਹਿੰਦੇ ਆ, ਭੈਣ ਐਜ ਏ ਸਿਸਟਰ ਤੌਰ ਤੇ ਤੈਨੂੰ ਕਹਿਣਾ, ਧੱਕਾ ਨਹੀਂ ਅਸੀਂ ਕਰਦੇ, ਅਸੀਂ ਤੁਹਾਡੇ ਭਲੇ ਵਾਸਤੇ ਆ, ਤੁਹਾਡੇ ਬੱਚਿਆਂ ਦਾ ਵੀ ਭਲਾ ਹੀ ਆ।
ਬਿਮਾਰ ਐ ਜੀ ਨੇ ਆ, ਤੰਦਰੁਸਤ ਹੈ ਜੀ ਆ, ਉਹ ਬੰਦੇ ਤੰਦਰੁਸਤ ਹੈ, ਜਿਹੜਾ ਗਿਆ ਵਾ ਉਹ ਵੀ ਤੰਦਰੁਸਤ ਹੈ ਸਰਦਾਰ ਜੀ। ਫਿਕਰ ਨਾ ਕਰ, ਫੇਰ ਮੈਂ ਕਰਦਾ, ਮੈਂ ਜਦੇ ਮੈਂ ਕਰਦਾ ਨਿਆਣਿਆਂ ਨੂੰ। ਅਸੀਂ ਨਹੀਂ ਕਰਾਉਣਾ।
ਤੁਹਾਡੇ ਤੋਂ ਫਰਕ ਪੈਂਦਾ ਚਲੋ ਬਾਪੂ ਕਰ ਲੈਂਦੇ, ਤੁਸੀਂ ਕਰਾਉਣਾ ਫੇਰ ਕਰਾਉਣਾ, ਚਲੋ ਉਹਨੂੰ ਕਰ ਲੈਂਦੇ, ਕੋਈ ਬਾਅਦ 'ਚ ਕਰਾ ਲਾਂਗੇ।
ਮੈਂ ਚੱਲਦਾ, ਪਹਿਲਾਂ ਮੈਂ ਕਰਵਾ ਲੈਣਾ। ਤੂੰ ਕਾਹਨੂੰ ਕਰਾ ਲਵਾਂ? ਅਸੀਂ ਨਹੀਂ ਕਰਾਉਣੇ ਅਸੀਂ। ਦੋ ਪਾਸੇ ਨਹੀਂ ਗੱਲਾਂ ਚੱਲਦੀਆਂ ਹੁੰਦੀਆਂ ਯਾਰ। ਮਖੌਲ ਬਣਾਇਆ ਵਾ, ਹੁਣ ਸਾਡੇ ਕੋਲੇ ਆ ਕੇ ਚੱਲੋ ਹੈਂ।
ਉਹ ਅਸੀਂ ਤਾਂ ਕਹਿੰਦੇ ਹਾਂ, ਅਸੀਂ ਕਹਿੰਦੇ ਜੇ ਤੁਸੀਂ ਫ੍ਰੀ ਹੋ ਜਾਓਗੇ। ਨਹੀਂ ਨਹੀਂ,
ਓਏ ਅੱਜ ਤਾਂ ਤੂੰ ਰਿਪੋਰਟਾਂ ਨੂੰ ਆ ਗਿਆ, ਜਿਹੜੇ ਉਧਰੋਂ ਰੱਖ ਮਾਰੇ ਤੇ ਗੱਲਾਂ ਮਾਰਦੇ ਆ ਤੁਸੀਂ, ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਕਰਾ ਯਾਰ ਪਹਿਲਾਂ।
ਸਾਨੂੰ ਟੱਕਰਾਂ ਨਹੀਂ ਯਾਰ, ਲੈ ਚੱਲ, ਪਸ਼ੂ ਵੀ ਅਸੀਂ ਦੇ ਸਕਦੇ, ਪਸ਼ੂ ਵੀ ਦੇ ਸਕਦੇ।
ਜਾਣਾ ਜਾਣਾ ਬੋਲੋ ਜੀ
ਭਾਈ ਹੈ ਜੀ ਮੇਰਾ।
ਫਿਰ ਕਾਹਤੋਂ ਜੇਲ੍ਹ ਕਰਦਾ ਕਿਉਂ ਉਹਨੂੰ?
ਮੈਂ ਜੇ ਨਹੀਂ ਕਰਦਾ, ਜੇ ਇਹ ਕਰਾਂਦੇ ਆ, ਪੰਚਾਇਤ ਕਰਾਂਦੀ ਹੈ, ਇਹਨਾਂ ਦਾ ਹੱਕ ਕੀ ਗੱਲ ਹੈ? ਜੇ ਪ- ਕੋਈ ਪੈਸੇ ਵਾਲਾ ਤਾਂ ਸਾਨੂੰ ਡਰਨੇ ਆ ਪੈਸੇ ਵਾਲੇ ਦਾ ਨਾ ਜੀ। ਚੱਲਦੇ ਆ ਜੀ ਆਪਣੀ ਰੋਟੀ ਖਾਣੇ ਕਮਾ ਕੇ ਹੈ ਜੀ।
ਤੇਰਾ ਵੱਡਾ ਬੇਟਾ।
ਅਮਰਜੀਤ ਸਿੰਘ, ਤਰਸੇਮ ਸਿੰਘ, ਉਠੋ ਤੁਸੀਂ। ਵਜ਼ੀਰ ਆ, ਡਾਕਟਰ ਸਾਹਿਬ ਕੋਲ ਮੈਂ ਕਿਹਾ ਨਾਲ ਹੋ ਜਾਓ। ਆ ਡਿਸਟੈਂਸ ਕਰ ਅਮਨ।
ਅਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ, ਸਾਬਕਾ ਸਰਪੰਚ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ।
ਇਹ ਕੀ ਮਾਮਲਾ ਤੁਹਾਡੇ ਪਿੰਡ ਦਾ ਜੀ?
ਸਾਡੇ ਪਿੰਡ 'ਚ ਮਾਮਲਾ ਇਦਾਂ ਹੈ, ਸਾਡਾ ਬੀਤ ਸੈਂਤੀ ਪਿੰਡਾਂ ਦਾ ਬੀਤ ਹੈ ਜੀ। ਬੀਤ ਵਿੱਚ ਕੋਈ ਵੀ ਅਜਿਹਾ ਪੋਜ਼ਿਟਿਵ ਕੇਸ ਨਹੀਂ ਪਾਇਆ ਗਿਆ। ਇਹ ਸਾਡੇ ਕੁਝ ਮਜਬੂਰਨ ਲੋਕ ਜੋ ਮਹਾਰਾਸ਼ਟਰ ਵਿਖੇ ਰਹਿ ਰਹੇ ਸਨ, ਉਹ ਆਪਣੇ ਘਰ ਨੂੰ ਆ ਰਹੇ ਸੀ ਤੇ ਉਹਨਾਂ ਨੂੰ ਕਾਊਂਟਰ ਟਾਈਮ ਅਸੀਂ ਇੱਥੇ ਆਪਣਾ ਸਾਡਾ ਇੱਕ ਸਰਾਂ ਹੈਗੀ, ਉੱਥੇ ਉਹਨਾਂ ਨੂੰ ਰੱਖਿਆ ਤੇ ਉਹਦੇ ਵਿੱਚ ਇੱਕ ਸਾਡਾ ਕੇਸ ਜਿਹੜਾ ਪੋਜ਼ਿਟਿਵ ਪਾਇਆ ਗਿਆ। ਉਹ ਜਿਹੜੇ ਹੈਗੇ ਪੋਜ਼ਿਟਿਵ ਕੇਸ ਹੈ, ਉਹਨਾਂ ਨੂੰ ਉੱਥੇ ਲੈ ਕੇ ਗਏ ਆ ਹੁਸ਼ਿਆਰਪੁਰ ਕਾਊਂਟਰ ਟਾਈਮ 'ਚ, ਉੱਥੇ ਉਹਨਾਂ ਨੂੰ ਰੱਖਿਆ ਗਿਆ ਹੈਗਾ। ਤੇ ਬਾਕੀ ਜਿਹੜੇ ਸਾਡੇ ਪੱਚੀ ਕੇਸ ਜਾਂ ਅਠਾਈ ਕੇਸ ਹੈਗੇ ਆ ਕੰਟੈਕਟ 'ਚ ਆਏ ਸੀ, ਉਹਨਾਂ ਦੇ ਵੀ ਅੱਜ ਜਿਹੜੇ ਸਾਰੇ ਟੈਸਟ ਪਾਏ ਗਏ ਹਨ, ਟੈਸਟ ਉਹਨਾਂ ਦੇ ਹੋ ਗਏ ਹਨ ਤੇ ਉਹਨਾਂ ਦੀ ਰਿਪੋਰਟ ਆਣੀ ਜਿਹੜੀ ਹੈ ਬਾਕੀ ਹੈ। ਤੇ ਸਰਕਾਰ ਨੇ ਸਾਡਾ ਬੜਾ ਸਾਥ ਦਿੱਤਾ, ਮਹਿਕਮਾ ਇੱਥੇ ਸਾਰਾ ਪਹੁੰਚਿਆ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਇੱਥੇ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਪਿੰਡ 'ਚ ਅਜਿਹਾ ਕੋਈ ਵੀ ਪੇ- ਕ- ਕੇਸ ਜਿਹੜਾ ਪੋਜ਼ਿਟਿਵ ਨਾ ਆਵੇ। ਪਰਮਾਤਮਾ ਅੱਗੇ ਹਰ ਵੇਲੇ ਅਸੀਂ ਅਰਦਾਸ ਕਰਦੇ ਹਾਂ। ਸਾਨੂੰ ਉਮੀਦ ਵੀ ਹੈ ਕਿ ਸਾਡੇ ਪਿੰਡ ਵਿੱਚ ਹਮੇਸ਼ਾ ਸਾਰੇ ਨੈਗੇਟਿਵ ਕੇਸ ਆਉਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।